ਹਾਂਜੀ, ਗੁਰੂ ਜੀ ਦੇ ਪਿਆਰਿਓ, ਗੁਰੂ ਜੀ ਦੇ ਦੁਲਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਸਾਰਾ ਖਜ਼ਾਨਾ ਸਾਡੇ ਲਈ ਬਹੁਤ ਵੱਡਾ ਮਹਾਤਮ ਰੱਖਦਾ ਹੈ, ਉੱਥੇ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੂੰ ਜਦੋਂ ਸੰਗਤਾਂ ਨੇ ਬਾਰ-ਬਾਰ ਬੇਨਤੀਆਂ ਕੀਤੀਆਂ ਕਿ ਸੱਚੇ ਪਾਤਸ਼ਾਹ, ਕੋਈ ਇਹੋ ਜਿਹੀ ਬਾਣੀ ਦਿਓ ਜਿਹਦੇ ਨਾਲ ਸਾਡੇ 24 ਘੰਟਿਆਂ ਦੇ ਸਵਾਸ ਸਫਲੇ ਹੋ ਸਕਣ, ਕੋਈ ਇਹੀ ਜਿਹੀ ਬਾਣੀ ਬਖਸ਼ੋ ਜਿਹਦੇ ਨਾਲ ਸਾਨੂੰ ਸੁੱਖ ਪ੍ਰਾਪਤ ਹੋਵੇ, ਤਾਂ ਉਸ ਸਮੇਂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ 24 ਅਸ਼ਟਪਦੀਆਂ ਦੀ ਬਾਣੀ ਸ੍ਰੀ ਸੁਖਮਨੀ ਸਾਹਿਬ ਦਾ ਉਚਾਰਨ ਕੀਤਾ। ਸ੍ਰੀ ਸੁਖਮਨੀ ਸਾਹਿਬ ਜੀ ਦੀ ਜਿਹੜੀ ਬਾਣੀ ਹੈ ਨਾ, ਨਿਤਨੇਮ ਤੋਂ ਇਲਾਵਾ ਇਹਨੂੰ ਸਾਰੇ ਬ੍ਰਹਮ ਗਿਆਨੀ ਕਰਦੇ ਰਹੇ ਨੇ। ਸ੍ਰੀ ਮਾਨ ਬਾਬਾ ਨੰਦ ਸਿੰਘ ਜੀ ਕਲੇਰਾਂ ਵਾਲੇ ਤੇ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਰਾਮਪੁਰ ਖੇੜੇ ਵਾਲੇ ਮਹਾਂਪੁਰਸ਼, ਹੋਰ ਸਾਰੇ ਬ੍ਰਹਮ ਗਿਆਨੀ ਜਿੰਨੇ ਵੀ ਨੇ, ਸਾਰੇ ਸੁਖਮਨੀ ਸਾਹਿਬ ਦੇ ਜਾਪ ਕਰਦੇ ਰਹੇ ਨੇ। ਜਦੋਂ ਧੰਨ ਬਾਬਾ ਨੰਦ ਸਿੰਘ ਜੀ ਕਲੇਰਾਂ ਵਾਲੇ ਮਹਾਂਪੁਰਸ਼ ਆਪਣੇ ਸਥਾਨ ਤੇ ਬੈਠੇ ਸੁਖਮਨੀ ਸਾਹਿਬ ਦਾ ਜਾਪ ਕਰ ਰਹੇ ਸੀ ਅੰਮ੍ਰਿਤ ਵੇਲੇ, ਕਲਯੁਗ ਬਿੱਲੀ ਦਾ ਰੂਪ ਧਾਰਨ ਕਰਕੇ ਆਇਆ, ਉੱਥੇ ਰੌਲਾ ਪਾਉਣ ਲੱਗ ਗਿਆ ਤੇ ਮਹਾਂਪੁਰਸ਼ਾਂ ਦੇ ਕੋਲੇ ਬਰਾਗਣ ਪਈ ਸੀ, ਜਿਹਦੇ ਉੱਤੇ ਹੱਥ ਰੱਖ ਕੇ ਮਹਾਂਪੁਰਸ਼ ਬੈਠ ਕੇ ਇਸ ਤਰ੍ਹਾਂ ਨਾਮ ਜਪਦੇ ਹੁੰਦੇ ਨੇ। ਬਰਾਗਣ ਚੱਕ ਕੇ ਜਦੋਂ ਉਹਦੇ ਮਾਰਨ ਲੱਗੇ ਨਾ, ਉਹਨੇ ਵੇਖਿਆ ਵੀ ਹੁਣ ਜੇ ਮਹਾਂਪੁਰਸ਼ਾਂ ਨੇ ਬਰਾਗਣ ਮਾਰੀ ਤੇ ਬਾਹਰ ਖਾਲੀ ਨਹੀਂ ਜਾਣਾ। ਕਹਿੰਦਾ ਜੀ ਮਾਰਿਓ ਨਾ, ਮੈਂ ਅੱਗੇ ਤੋਂ ਨਹੀਂ ਆਉਂਦਾ, ਪਰ ਤੁਸੀਂ ਇੱਥੇ ਸੁਖਮਨੀ ਸਾਹਿਬ ਦਾ ਪਾਠ ਨਾ ਕਰੋ ਤਾਂ ਕਿ ਮੇਰਾ ਪ੍ਰਭਾਵ ਇੱਥੇ ਬਣਿਆ ਰਹੇ। ਤੇ ਮਹਾਂਪੁਰਸ਼ ਹੱਸ ਕੇ ਕਹਿੰਦੇ ਤੇ ਆਪਣੀ ਕਮਜ਼ੋਰੀ ਆਪ ਹੀ ਦੱਸ ਦਿੱਤੀ, ਹੁਣ ਪੰਜ ਪਾਠ ਨਹੀਂ, ਇੱਥੇ ਨਿਰੰਤਰ ਹੀ ਜਾਪ ਚੱਲੇਗਾ। ਹੁਣ ਨਾਨਕਸਰ ਕਲੇਰਾਂ ਆਪਾਂ ਜਾਈਏ ਨਾ, ਤਾਂ ਸੁਖਮਨੀ ਸਾਹਿਬ ਦੇ ਪਾਠਾਂ ਦੇ ਜਿਹੜੇ ਬਿਨਾਂ ਭੋਗ ਪਾਏ ਨਿਰੰਤਰ ਹੀ ਜਾਪ ਚੱਲਦੇ ਨੇ ਲਗਾਤਾਰ, ਜੋ ਬਾਬਾ ਆਨੰਦ ਸਿੰਘ ਜੀ ਤੋਂ ਲੈ ਕੇ ਲਗਾਤਾਰ ਹੀ ਸੁਖਮਨੀ ਸਾਹਿਬ ਦਾ ਜਾਪ ਚੱਲਦਾ ਆ ਰਿਹਾ। ਸੋ ਇਸ ਤਰ੍ਹਾਂ ਸੁਖਮਨੀ ਸਾਹਿਬ ਦੀ ਬਾਣੀ ਬਹੁਤ ਵੱਡਾ ਮਹਾਤਮ ਰੱਖਦੀ ਹੈ। ਪਹਿਲਾ ਮਹਾਤਮ ਤਾਂ ਇਹਦਾ ਇਹ ਹੈ ਵੀ ਕਲਯੁਗ ਨੇੜੇ ਨਹੀਂ ਆਉਂਦਾ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਕਰਦਾ ਹੈ। ਦੂਸਰਾ ਮਹਾਤਮ ਇਹਦਾ ਇਹ ਹੈ ਵੀ ਇਹਦੇ 'ਚ 24,000 ਅੱਖਰ ਨੇ, 24 ਅਸ਼ਟਪਦੀਆਂ ਨੇ। ਜਿਹੜਾ ਇਹਨੂੰ ਪ੍ਰੇਮ ਨਾਲ ਪੜ੍ਹਦਾ ਹੈ, ਇੱਕ ਪਾਠ ਵੀ ਕਰਦਾ, ਉਹਦੇ 24 ਘੰਟਿਆਂ ਦੇ ਸਵਾਸ ਸਫਲੇ ਹੋ ਜਾਂਦੇ ਨੇ। ਤੇ ਤੀਸਰਾ ਮਹਾਤਮ ਇਹਦਾ ਹੈ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਇਹਨੂੰ ਸਿਮਰ ਕੇ ਜਪ ਕੇ ਸਾਨੂੰ ਸੁੱਖ ਮਿਲਦਾ, ਦੁੱਖਾਂ ਦਾ ਨਾਸ਼ ਹੁੰਦਾ, ਸਾਡੇ ਅੰਦਰ ਦੇ ਕਲੇਸ਼ ਮਿਟਦੇ ਨੇ, ਸਾਡੇ ਘਰ ਦੇ ਕਲੇਸ਼ ਮਿਟਦੇ ਨੇ, ਘਰ ਵਿੱਚੋਂ ਕਲੇਸ਼ ਮਿਟਦਾ, ਨਸ਼ਾ ਪੱਤਾ ਜੋ ਵੀ ਹੈ ਸਭ ਖਤਮ ਹੋ ਜਾਂਦਾ, ਘਰ ਵਿੱਚ ਸੁੱਖ ਸ਼ਾਂਤੀ ਆਉਂਦੀ ਹੈ, ਅਟਕਦੇ ਕਾਰਜ ਬਣ ਜਾਂਦੇ ਨੇ, ਵਿਦੇਸ਼ਾਂ ਦੇ ਕਾਰਜ ਬਣ ਜਾਂਦੇ ਨੇ, ਐਸੀ ਕਿਰਪਾ ਹੋ ਜਾਂਦੀ ਹੈ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ, ਸਿਮਰੋ ਜਾਸ ਬਿਸੰਭਰ ਏਕੈ, ਨਾਮ ਜਪਤ ਅਗਨਤ ਅਨੇਕੈ। ਵੇਦ ਪੁਰਾਨ ਸਿਮਰਤ ਸੁਧ ਆਖਰ, ਕੀਨੇ ਰਾਮ ਨਾਮ ਇਕ ਆਖਰ, ਕਿਨ ਕਾ ਏਕ ਜਿਸ ਜੀਅ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੈ, ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਵਿਸ਼ਰਾਮ। ਜਿਹੜਾ ਇਹਨੂੰ ਜਪਦਾ ਹੈ, ਨਾਮ ਪਰਮੇਸ਼ਰ ਦਾ ਉਹਦੇ ਮਨ ਵਿੱਚ ਆ ਕੇ ਵਸ ਜਾਂਦਾ ਹੈ। ਨਾਮ ਪਰਮੇਸ਼ਰ ਦਾ ਹਿਰਦੇ ਵਿੱਚ ਆ ਕੇ ਵਸ ਜਾਂਦਾ, ਜਿਹੜਾ ਸੁਖਮਨੀ ਸਾਹਿਬ ਪੜ੍ਹਦਾ ਹੈ। ਸੋ ਇਹਦੇ ਬੇਅੰਤ ਫਾਇਦੇ ਨੇ। ਸੁਖਮਨੀ ਸਾਹਿਬ ਦਾ ਜਾਪ ਕਰਿਆ ਕਰੋ, ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰੋ। ਪੰਜਵਾਂ ਫਾਇਦਾ ਇਹਦਾ ਇਹ ਹੈ, ਸੁਖਮਨੀ ਸਾਹਿਬ ਦਾ ਪੰਜਵਾਂ ਫਾਇਦਾ ਇਹਦਾ ਇਹ ਹੈ ਵੀ ਜਿਹੜੇ ਬੰਦੇ ਪਾਠ ਨਹੀਂ ਕਰ ਸਕਦੇ ਸਹਿਜ ਪਾਠ, ਜਿਸ ਤਰ੍ਹਾਂ ਕਈਆਂ ਦੇ ਘਰੇ ਸੈਂਚੀਆਂ ਨਹੀਂ ਹੁੰਦੀਆਂ ਤੇ ਸਹਿਜ ਪਾਠ ਕਰਨ ਤੋਂ ਰਹਿ ਜਾਂਦੇ ਨੇ, ਸਹਿਜ ਪਾਠ ਕਰਨ ਦੀ ਇੱਛਾ ਹੁੰਦੀ ਹੈ, ਤੇ ਬਾਬਾ ਨੰਦ ਸਿੰਘ ਜੀ ਕਹਿੰਦੇ ਵੀ ਜਿਹੜੇ ਦੋ ਪਾਠ ਸੁਖਮਨੀ ਸਾਹਿਬ ਦੇ ਦਿਨ ਦੇ ਵਿੱਚ ਸ਼ਰਧਾ ਭਾਵਨਾ ਨਾਲ ਦੋ ਪਾਠ ਰੋਜ਼ ਕਰਦੇ ਨੇ, ਇੱਕ ਮਹੀਨਾ ਲਗਾਤਾਰ, ਇੱਕ ਮਹੀਨੇ ਦੇ ਵਿੱਚ ਉਹਨਾਂ ਨੂੰ ਸਹਿਜ ਪਾਠ ਜਿੰਨਾ ਫਲ ਮਿਲਦਾ ਹੈ ਦੋ ਪਾਠ ਸੁਖਮਨੀ ਸਾਹਿਬ ਦੇ ਕਰਕੇ। ਸੋ ਇਸ ਤਰ੍ਹਾਂ ਬੇਅੰਤ ਹੀ ਇਸ ਬਾਣੀ ਦੇ ਫਾਇਦੇ ਨੇ। ਵੱਧ ਚੜ੍ਹ ਕੇ ਬਾਣੀ ਪੜ੍ਹੀਏ ਸੁਖਮਨੀ ਸਾਹਿਬ ਦੇ। ਇੱਕ ਦ੍ਰਿਸ਼ਟਾਂਤ ਮੇਰੇ ਸਾਹਮਣੇ ਆਇਆ। ਭਾਈ ਸਾਹਿਬ ਭਾਈ ਗੁਰ ਇਕਬਾਲ ਸਿੰਘ ਜੀ, ਜੋ ਕਿ ਪੰਥ ਦੇ ਮਹਾਨ ਕੀਰਤਨੀਏ ਨੇ, ਉਹਨਾਂ ਕੋਲੇ ਕੋਈ ਸ਼ਰਧਾਲੂ ਗਿਆ। ਉਹ ਕਹਿੰਦਾ ਜੀ ਮੇਰਾ ਲੜਕੀ ਦਾ ਰਿਸ਼ਤਾ ਤੈਅ ਹੋਇਆ, ਪਰ ਲੜਕੇ ਵਾਲੇ ਕਹਿੰਦੇ ਵੀ ਸ਼ਰਾਬ ਤੇ ਮਾਸ ਨਾਲ ਰੋਟੀ ਚਾਹੀਦੀ ਹੈ। ਵੀ ਤਿੰਨ ਵੇਰਾ ਮੈਂ ਉਹਨਾਂ ਨੂੰ ਬੇਨਤੀ ਕੀਤੀ ਪਰ ਉਹ ਮੰਨੇ ਨਹੀਂ। ਤਾਂ ਭਾਈ ਗੁਰਇਕਬਾਲ ਸਿੰਘ ਜੀ ਕਹਿੰਦੇ, ਭਾਈ ਤੂੰ ਇਸ ਤਰ੍ਹਾਂ ਕਰ ਵੀ ਤੂੰ ਗੁਰੂ ਨੂੰ ਨਾਲ ਲੈ ਕੇ ਜਾ। ਕਹਿੰਦੇ ਉਹ ਕਿਸ ਤਰ੍ਹਾਂ ਜਾਏਗਾ? ਕਹਿੰਦੇ ਜਿਸ ਦਿਨ ਤੂੰ ਦੁਬਾਰਾ ਹੁਣ ਉਹਨਾਂ ਨੂੰ ਮੈਸੇਜ ਕਰੀਂ, ਮਿਲਣ ਦਾ ਦਿਨ ਤੈਅ ਕਰ ਲਈਂ, ਉਸ ਦਿਨ ਅੰਮ੍ਰਿਤ ਵੇਲੇ 3 ਵਜੇ ਉੱਠ ਖੜ੍ਹੀਂ, ਇਸ਼ਨਾਨ ਕਰਕੇ ਪੰਜ ਪਾਠ ਸੁਖਮਨੀ ਸਾਹਿਬ ਦੇ ਇਕਾਗਰਤਾ ਨਾਲ ਕਰਕੇ ਅਰਦਾਸ ਕਰਕੇ ਚਲਿਆ ਜਾਈਂ, ਤੇਰੇ ਜਾਣ ਤੋਂ ਪਹਿਲਾਂ ਗੁਰੂ ਉੱਥੇ ਵਰਤੇਗਾ। ਸੋ ਸਤ ਵਚਨ ਆਖੇ, ਜਿਸ ਦਿਨ ਉਹਨਾਂ ਨਾਲ ਮਿਲਣਾ ਤੈਅ ਹੋਇਆ, ਅੰਮ੍ਰਿਤ ਵੇਲੇ 3 ਵਜੇ ਉੱਠ ਕੇ ਬਚਨ ਮੰਨਿਆ ਗੁਰਮੁਖਾਂ ਦਾ, ਇਸ਼ਨਾਨ ਪਾਣੀ ਕਰਕੇ ਪੰਜ ਪਾਠ ਸ੍ਰੀ ਸੁਖਮਨੀ ਸਾਹਿਬ ਦੇ ਕਰਕੇ ਉਹ ਚਲਿਆ ਗਿਆ। ਜਾ ਕੇ ਜਦੋਂ ਮਿਲਿਆ, ਕਹਿੰਦੇ ਜੀ ਦੱਸੋ। ਕਹਿੰਦੇ ਮੇਰੀ ਉਹੀ ਬੇਨਤੀ ਹੈ ਵੀ ਮੈਂ ਮਾਸ ਤੇ ਸ਼ਰਾਬ ਨਾਲ ਪ੍ਰਸ਼ਾਦਾ ਰੋਟੀ ਪਾਣੀ ਨਹੀਂ ਦੇ ਸਕਦਾ ਤੇ ਇਹ ਮੈਨੂੰ ਇਜਾਜ਼ਤ ਨਹੀਂ ਦਿੰਦੀ ਮੇਰੀ ਜ਼ਮੀਰ, ਮੇਰਾ ਗੁਰੂ ਇਜਾਜ਼ਤ ਨਹੀਂ ਦਿੰਦਾ। ਕਹਿੰਦੇ ਜੀ ਜਿਵੇਂ ਤੁਹਾਡੀ ਇੱਛਾ, ਤੁਸੀਂ ਉਸੇ ਖੁਸ਼ੀ ਦੇ ਨਾਲ ਜਿਹੋ ਜਿਹਾ ਪ੍ਰਸ਼ਾਦਾ ਛਕਾਉਣਾ ਚਾਹੁੰਦੇ ਹੋ ਬਰਾਤੀਆਂ ਨੂੰ, ਉਹੋ ਜਿਹਾ ਪ੍ਰਸ਼ਾਦਾ ਛਕਾ ਦੇਣਾ। ਸੋ ਉਹਨੂੰ ਖੁਸ਼ੀ ਦਾ ਚਾਅ ਨਾ ਰਿਹਾ ਵੀ ਕਮਾਲ ਹੋ ਗਈ, ਜਿਹੜੇ ਬੰਦੇ ਕਦੇ ਮੰਨ ਵੀ ਨਹੀਂ ਰਹੇ ਸੀ, ਤਿੰਨ ਵੇਰਾ ਮੈਂ ਕੋਸ਼ਿਸ਼ ਕਰ ਲਈ, ਵਾਕਈ ਗੁਰੂ ਵਰਤ ਗਿਆ। ਤੇ ਉਹਨੇ ਜਾ ਕੇ ਵਾਪਸ ਭਾਈ ਸਾਹਿਬ ਨੂੰ ਮਿਲਿਆ ਤੇ ਗਲਵੱਕੜੀ ਦੇ ਵਿੱਚ ਲੈ ਕੇ ਭਾਈ ਸਾਹਿਬ ਨੂੰ ਕਹਿੰਦਾ, ਭਾਈ ਸਾਹਿਬ ਤੁਹਾਡਾ ਧੰਨਵਾਦ, ਵਾਕਈ ਅੱਜ ਮੈਂ ਦੇਖ ਲਿਆ ਕਿ ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਕਿਸ ਤਰ੍ਹਾਂ ਗੁਰੂ ਹੈ ਜਿਹੜਾ ਅੰਗ ਸੰਗ ਹੋ ਕੇ ਵਰਤਦਾ ਹੈ। ਸੋ ਇਸ ਤਰ੍ਹਾਂ ਪਿਆਰ ਵਾਲਿਓ, ਸਾਡੀ ਆਸਥਾ, ਸਾਡੀ ਸ਼ਰਧਾ, ਸਾਡਾ ਭਰੋਸਾ, ਸਾਡੀ ਦ੍ਰਿੜਤਾ, ਸਾਡਾ ਵਿਸ਼ਵਾਸ ਗੁਰੂ ਤੇ ਪੂਰਾ ਹੋਵੇ ਤੇ ਗੁਰੂ ਅੰਗ ਸੰਗ ਹੋ ਕੇ ਵਰਤਦਾ, ਕਿਉਂਕਿ ਗੁਰੂ ਪੂਰਾ ਹੈ।
ਮੇਰਾ ਗੁਰੂ ਪੂਰਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪੂਰੇ ਗੁਰੂ ਨੇ। ਗੁਰੂ ਤੇ ਪੂਰਨ ਭਰੋਸਾ ਰੱਖ ਕੇ ਅਸੀਂ ਬੇਨਤੀਆਂ ਕਰਾਂਗੇ, ਅਰਦਾਸਾਂ ਕਰਾਂਗੇ, ਗੁਰੂ ਕਿਵੇਂ ਨਹੀਂ ਕਿਰਪਾ ਕਰੇਗਾ। ਸੁਖਮਨੀ ਸਾਹਿਬ ਦਾ ਪਾਠ ਵੈਸੇ ਕਈਆਂ ਦੇ ਕੰਠ ਵੀ ਹੁੰਦਾ, ਤੁਰਦੇ ਫਿਰਦੇ ਵੀ ਕਰ ਲੈਂਦੇ ਨੇ, ਪਰ ਜੇ ਤੁਸੀਂ ਇਹਦੀ ਸ਼ਕਤੀ ਨੂੰ ਪੂਰਨ ਤੌਰ ਤੇ ਮਹਿਸੂਸ ਕਰਨਾ ਹੈ, ਆਪਣੇ ਕਾਰਜ ਸਿੱਧ ਕਰਨੇ ਨੇ, ਫਿਰ ਇੱਕ ਟਾਈਮ, ਕਿਸੇ ਵੀ ਟਾਈਮ, ਚਾਹੇ ਸਵੇਰੇ ਅੰਮ੍ਰਿਤ ਵੇਲੇ, ਚਾਹੇ ਦਿਨੇ, ਚੌਂਕੜਾ ਮਾਰ ਕੇ ਘੱਟੋ ਘੱਟ ਇੱਕ ਪਾਠ ਸੁਖਮਨੀ ਸਾਹਿਬ ਦਾ ਕਰੋ। ਵੱਧ ਜਿੰਨੇ ਮਰਜ਼ੀ ਕਰ ਲਓ, 2 ਕਰ ਲਓ, 5 ਕਰ ਲਓ, ਉਹ ਤੁਹਾਡੀ ਸ਼ਰਧਾ ਹੈ। ਇੱਕ ਪਾਠ ਵੀ ਤੁਸੀਂ ਸੁਖਮਨੀ ਸਾਹਿਬ ਦਾ ਚੌਂਕੜਾ ਮਾਰ ਕੇ ਪੂਰੀ ਮਰਿਆਦਾ ਨਾਲ ਕਰ ਲਿਆ ਤੇ ਦਿਨਾਂ ਵਿੱਚ ਉਹਦੇ ਰਿਜ਼ਲਟ ਮਿਲਦੇ ਨੇ, ਦਿਨਾਂ ਵਿੱਚ ਹੀ ਬਖਸ਼ਿਸ਼ਾਂ ਹੁੰਦੀਆਂ ਨੇ। ਘਰ ਵਿੱਚ ਕਿਸੇ ਦਾ ਕੀਤਾ ਕਰਾਇਆ ਹੋਵੇ, ਤੁਸੀਂ ਕੋਲੇ ਜਲ ਰੱਖ ਕੇ ਸੁਖਮਨੀ ਸਾਹਿਬ ਦਾ ਪਾਠ ਕਰਕੇ ਛਿੱਟਾ ਦਿਓ, ਉਹ ਵੀ ਖਤਮ ਹੋ ਜਾਂਦਾ ਹੈ। ਭਾਵ ਬੁਰੀਆਂ ਸ਼ਕਤੀਆਂ ਦਾ ਅੰਤ ਹੋ ਜਾਂਦਾ ਹੈ। ਸੁਖਮਨੀ ਸਾਹਿਬ ਦਾ ਜਾਪ ਕਰਕੇ ਸਾਰੇ ਕਾਰਜ ਸਿੱਧੇ ਹੋ ਜਾਂਦੇ ਨੇ, ਹਰੇਕ ਕਾਰਜ ਲਈ ਰਸਤਾ ਖੁੱਲ੍ਹ ਜਾਂਦਾ ਹੈ। ਗੁਰੂ ਸਾਹਿਬ ਅੰਗ ਸੰਗ ਹੋ ਕੇ ਵਰਤਦੇ ਨੇ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਆਪ ਬਾਂਹ ਫੜਦੇ ਨੇ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਕਰਦਾ। ਸੋ ਇਸ ਕਰਕੇ ਬਹੁਤ ਮਹਾਤਮ ਹੈ ਇਸ ਬਾਣੀ ਦਾ। ਵੱਧ ਚੜ੍ਹ ਕੇ ਸੁਖਮਨੀ ਸਾਹਿਬ ਦਾ ਜਾਪ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।